ਜੀ ਸਾਡੀ ਤਿਆਰੀ ਹੋ ਰਹੀ ਏ। ਹਾਂਜੀ ਮੈਮ, ਕਿੱਥੇ ਜਾਣਾ ਤੁਸੀਂ ਕੱਲ ਨੂੰ?
ਨਾਨਕੇ ਸਹੁਰੇ, ਤਿਆਰੀ ਲੰਬੀ ਹੋ ਰਹੀ ਆ।
ਸਹੀ ਗੱਲ ਏ।
ਮੈਂ ਕਿਹਾ ਮੈਂ ਇਹਦੇ ਚ ਪਾਊਚ ਛੋਟੇ ਜਿਹੇ ਚ ਨਾ ਪਾ ਲਵਾਂ ਮੇਕਅਪ ਦਾ ਸਮਾਨ ਥੋੜਾ ਜਿਹਾ।
ਹਾਂਜੀ।
ਤੇ ਥੋੜਾ ਜਿਹਾ ਸਾਫ਼ ਕਰ ਲੈਂਦੇ ਆ।
ਸਹੀ ਗੱਲ ਏ।
ਹੋਰ YouTube family, ਕੀ ਹਾਲ ਚਾਲ? ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਤੁਸੀਂ ਸਾਰੇ? ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਅੱਜ ਦਾ ਵਲੌਗ ਕਰਦੇ ਹਾਂ ਸ਼ੁਰੂ। ਥੋੜੇ ਜਿਹੇ ਲੇਟ ਹੋ ਗਏ ਕਿਉਂਕਿ ਸਵੇਰ ਪਹਿਲਾਂ ਮੈਂ ਬੱਚਿਆਂ ਦੇ ਤੇ ਖੁਸ਼ ਦੀ ਤੇ ਖੁਸ਼ ਦੇ ਪਾਪਾ ਦੀ ਪੈਕਿੰਗ ਕਰ ਦਿੱਤੀ ਆ। ਫਿਰ ਮੈਂ ਘਰ ਦਾ ਕੰਮ ਕੀਤਾ, ਰੋਟੀ ਪਾਣੀ ਖਾਧਾ, ਫਿਰ ਕਲਾਇੰਟ ਆ ਗਏ, ਉਹਨਾਂ ਨੂੰ ਹੈਂਡਲ ਕੀਤਾ। ਤੇ ਹੁਣ ਅਸੀਂ ਆਪਦੇ ਲਈ ਕੱਢ ਲੈ ਰਹੇ ਹਾਂ ਟਾਈਮ। ਤੇ ਮੈਂ ਕਿਹਾ ਥੋੜੀ ਬਾਹਲੀ ਪੈਕਿੰਗ ਕਰਦੇ ਹਾਂ। ਮੇ ਬੀ ਅਸੀਂ ਕੱਲ ਨੂੰ ਜਾਈਏ ਤੇ ਮੇ ਬੀ ਨਹੀਂ, ਮੈਂ ਪੱਕਾ ਹੀ ਜਾਵਾਂਗੇ ਕੱਲ ਨੂੰ, ਕਿਉਂਕਿ ਅੱਜ ਜਾਣਾ ਸੀ, ਅੱਜ ਦਾ ਕੈਂਸਲ ਹੋ ਗਿਆ, ਫਿਰ ਹੁਣ ਕੱਲ ਨੂੰ ਜਾਵਾਂਗੇ।
ਠੀਕ ਆ।
ਹਾਂਜੀ।
ਤੁਸੀਂ ਆਪਦੀ ਪੈਕਿੰਗ ਕਰ ਲਈ ਕਿ ਨਹੀਂ ਅਜੇ?
ਨਹੀਂ, ਮੇਰੀ ਰਹਿੰਦੀ। ਇੱਧਰ ਵੇਖੋ ਮੇਰੇ ਸੂਟ ਅਜੇ, ਕਮੀਜ਼ ਸਾਰੇ ਜਿਹੜੇ ਆ ਉਹ ਸੈੱਟ ਮਤਲਬ ਤਿਆਰ ਹੋ ਕੇ ਹੁਣੇ ਹੀ ਆਏ ਆ।
ਹਾਂਜੀ।
ਤੇ ਬਾਕੀ ਮੇਰੇ ਤਾਂ ਮਿੰਟੋ ਮਿੰਟੀ ਮੈਂ ਕਾਟਨ ਦੇ ਸੂਟ, ਪਤਾ ਹੀ ਗਰਮੀ ਵਾਲੇ ਸੂਟਾਂ ਦੀ ਜ਼ਿਆਦਾ ਦਿੱਕਤ ਨਹੀਂ ਹੁੰਦੀ ਹੁੰਦੀ।
ਸਹੀ ਗੱਲ। ਸਹੀ ਗੱਲ ਆ, ਨਾਲੇ ਤੁਹਾਨੂੰ ਆਪਦੀ ਪੈਕਿੰਗ ਦਾ ਖੁਦ ਨੂੰ ਪਤਾ ਵਾ ਹਨਾ, ਕਿ ਮੈਂ ਆਪਦਾ ਕਿਹੜਾ ਕਿਹੜਾ ਸਮਾਨ ਰੱਖਣਾ ਮਿੰਟੋ ਮਿੰਟ।
ਪਤਾ ਹੈ। ਹਾਂ, ਜ਼ਿਆਦਾ ਪਰੇਸ਼ਾਨੀ ਮੈਨੂੰ ਇਹਨਾਂ ਦੀ ਹੁੰਦੀ ਆ ਕਿ ਕੋਈ ਅੰਡਰਗਾਰਮੈਂਟ ਨਾ ਰਹਿ ਜੇ।
ਹਾਂਜੀ।
ਇਹ ਕੋਲ ਖੜੇ ਸੀਗੇ ਤੇ ਮੈਂ ਕਿਹਾ ਇਹਨਾਂ ਨੂੰ ਪੁੱਛ ਕੇ ਸਾਰਾ A to Z ਕਰ ਲਵਾਂ।
ਹਾਂਜੀ।
ਜ਼ਿਆਦਾ ਇਹਨਾਂ ਦਾ ਹੁੰਦਾ ਤੇ ਮੇਰਾ ਤਾਂ ਚੱਲ ਕੋਈ ਨਹੀਂ, ਮੈਨੂੰ ਪਤਾ ਹੀ ਆ, ਮੈਂ ਕਰ ਹੀ ਲੈਣਾ ਆਪਣੇ ਆਪ ਨੂੰ, ਕਿਹੜਾ ਪੁੱਛ ਕੇ ਕਰਨਾ।
ਸਹੀ ਗੱਲ ਏ, ਸਹੀ ਗੱਲ ਏ।
ਤੇ ਹੋਰ ਤੂੰ ਸੁਣਾ, ਤੇਰੀ ਕਿਵੇਂ ਰਹੀ ਯਾਤਰਾ?
ਯਾਤਰਾ ਤਾਂ ਬਹੁਤ ਵਧੀਆ ਸੀ, ਉੱਥੇ ਜਾ ਕੇ ਉਹ ਜਿਹੜਾ ਸਕੂਨ ਮਿਲਿਆ।
ਅੱਛਾ।
ਦਿਲ ਨਹੀਂ ਕਰਦਾ ਸੀ ਆਉਣ ਨੂੰ, ਪਰ ਉਹ ਥੋੜਾ ਜਿਹਾ ਲਵ ਕਾਹਲਾ ਪੈ ਗਿਆ। ਉਹ ਕਹਿੰਦਾ ਵੀ ਮੈਨੂੰ ਰੈਸਟ ਵੀ ਚਾਹੀਦੀ, ਮੇਰਾ ਸਿਰ ਭਾਰਾ ਹੋ ਗਿਆ, ਜਿਵੇਂ ਉਹ ਠੀਕ ਨਹੀਂ ਨਾ ਹਜੇ ਪ੍ਰੋਪਰ।
ਓਕੇ। ਠੀਕ ਨੀ ਗਾ। ਬਾਕੀ YouTube family, ਕੋਮਲ ਰਾਤੀ ਗਈ ਸੀ ਹਰਿਮੰਦਰ ਸਾਹਿਬ ਤੇ ਕੱਲੀ ਕੱਲੀ ਦਰਸ਼ਨ ਕਰ ਆਈ ਆ। ਆਪਾਂ ਨੂੰ ਨਹੀਂ ਨਾਲ ਲੈ ਕੇ ਗਈ। ਹੁਣ ਜਦੋਂ ਆਪਾਂ ਗਏ, ਆਪਾਂ ਇਹਨੂੰ ਘਰੇ ਛੱਡ ਕੇ ਜਾਵਾਂਗੇ।
ਸਹੀ ਗੱਲ ਏ।
ਤਾਈਓ ਹੁਣ ਅਸੀਂ ਨਾਨਕੇ ਇਕੱਲੇ ਚੱਲੇ, ਇਹਨੂੰ ਘਰੇ ਛੱਡ ਕੇ ਜਾਵਾਂ, ਘਰ ਸਾਂਭੂਗੀ ਇਹ।
ਸਹੀ ਗੱਲ ਏ, ਸਹੀ ਗੱਲ ਏ। ਏਦਾਂ ਹੀ ਹੁੰਦਾ ਏ।
ਤੇ
ਉੱਥੇ ਬੜਾ ਵਧੀਆ ਮਾਹੌਲ ਸੀ, ਮਤਲਬ ਸ਼ਾਂਤੀ ਬੜੀ।
ਸ਼ਾਂਤੀ ਬੜੀ ਮਿਲਦੀ ਹੈ ਨਾ।
ਉੱਥੇ ਸਾਰੀਆਂ ਬੀਬੀਆਂ ਬੇਰ ਸਾਹਿਬ ਦੇ ਥੱਲੇ ਮਤਲਬ ਜਿਵੇਂ ਝੋਲੀ ਕਰਕੇ ਖੜੀਆਂ ਹੋਈਆਂ ਸੀ ਤੇ ਵੀ ਜਿਵੇਂ ਪ੍ਰਸ਼ਾਦ।
ਸਹੀ ਗੱਲ ਹੈ। ਬੜੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਨਾ।
ਹਾਂਜੀ, ਬੜੀਆਂ ਮਤਲਬ ਆਸਾਂ ਮੁਰਾਦਾਂ ਸਾਰਿਆਂ ਦੀਆਂ, ਬਹੁਤ ਵਧੀਆ।
ਤੁਹਾਨੂੰ ਵੀ ਹਿਸਾਬ ਨਾਲ ਲਾਭ ਇੱਕ ਉਹ ਵਾਹਿਗੁਰੂ ਨੇ ਹੀ ਵਾਪਸ ਤੁਹਾਨੂੰ ਦਿੱਤਾ ਹੈ ਹਨਾ।
ਦੂਰਾ ਜਨਮ। ਹਾਂਜੀ, ਸਹੀ ਗੱਲ ਏ। ਉਹੀ ਹੁਣ ਫਿਰ ਅਰਦਾਸਾਂ ਬੇਨਤੀਆਂ ਨਾਲ ਇੱਕ ਵਾਰੀ ਉਹਦਾ ਫਿਰ ਦੂਹਰਾ ਜਨਮ ਹੀ ਲਿਆ ਇੱਕ ਹਿਸਾਬ ਦਾ।
ਸਹੀ ਗੱਲ ਆ।
ਬਾਕੀ ਹਜੇ ਜਗਸਿਰ ਦੇ ਪਾਪਾ ਤੇ ਜਗਸਿਰ ਗਏ ਤਰਨਤਾਰਨ, ਤੇ ਤਰਨਤਾਰਨ ਕਿੱਥੇ ਕੀ, ਉਹ ਗਏ ਨੇ ਮੇਰੇ ਦਿਓਰ ਦੇ ਨਾਲ। ਅੱਜ ਮੇਰੇ ਦਿਓਰ ਨੇ ਨਿਊ ਟਰੈਕਟਰ ਲੈਣਾ ਹੈ ਤੇ ਵਧੀਆ ਅੱਜ ਖੁਸ਼ੀ ਦੀ ਗੱਲ ਆ ਤੇ ਆਪਾਂ ਇੱਕ ਨਵਾਂ ਸੰਦ ਬਣ ਜਾਣਾ ਆਪਣਾ, ਹਨਾ?
ਸਹੀ ਗੱਲ ਆ, ਪਾਰਟੀ ਬਣ ਜਾਣੀ।
ਪਾਰਟੀ ਬਣੂਗੀ, ਫਿਰ ਪਾਰਟੀ ਕਰਾਂਗੇ।
ਸਹੀ ਗੱਲ ਏ।
ਸਹੀ ਗੱਲ ਆ। ਤੇ ਉਹ ਅੱਜ ਲੈਣ ਗਿਆ ਟਰੈਕਟਰ ਤੇ ਫਿਰ ਉਧਰੋਂ ਆਉਣਗੇ ਤੇ ਮੇਰੇ ਦੁਪੱਟੇ ਵੀ ਹਜੇ ਡਾਈ ਕਰਨੇ ਦਿੱਤੇ ਹੋਏ ਆ ਮੇਰੇ, ਹਜੇ ਤਿਆਰੀ ਰਹਿੰਦੀ ਆ।
ਹਾਂਜੀ, ਸਹੀ ਗੱਲ ਆ, ਤੁਸੀਂ ਐਂਡ ਤੇ।
ਉਹ ਸਹੀ ਗੱਲ ਆ। ਮੈਂ ਸਰਦਾਰ ਸਾਹਿਬ ਨੂੰ ਕਿਹਾ, ਮੈਂ ਕਿਹਾ ਆਪਦੇ ਟਾਈਮ ਤੇ ਆ ਕੇ ਮੈਨੂੰ ਲਿਆ ਦਿਓ, ਜੇ ਨਾ ਹੋਵੇ ਮੇਰੇ ਦੁਪੱਟੇ ਉੱਥੇ ਹੀ ਪੈ ਰਹਿ ਜਾਣ।
ਸਹੀ ਗੱਲ ਏ।
ਤੇ ਬਾਕੀ ਖੁਸ਼ ਅੱਜ ਨੀਂਦਾਂ ਪੂਰੀਆਂ ਕਰਦਾ ਪਿਆ ਉੱਤੇ।
ਸਹੀ, ਉਹ ਮੇਰੇ ਵਰਗਾ, ਉਹਨੂੰ ਨੀਂਦ ਨਾਲ ਜ਼ਿਆਦਾ ਪਿਆਰ ਏ।
ਪਰ ਕੱਲ ਵਾਲੇ ਵਲੌਗ 'ਚ ਉਹਨੂੰ ਬੜੀ ਸੁੱਝੀ, ਸਾਰਾ ਦਿਨ ਵਲੌਗ ਸਿੰਪਲ ਜਿਹਾ ਬਣਿਆ ਸੀ ਤੇ ਸ਼ਾਮਾਂ ਨੂੰ ਆ ਕੇ ਕਹਿੰਦਾ, ਮੰਮੀ ਆਪਾਂ ਇਸ ਤਰ੍ਹਾਂ ਨਾ ਕਰੀਏ, ਆਪਾਂ ਪ੍ਰੈਂਕ ਨਾ ਕਰੀਏ ਉਹਦੇ ਨਾਲ।
ਸਹੀ ਗੱਲ ਏ।
ਤੇ ਵਾਕਈ ਬੜਾ ਦਿਮਾਗੀ ਆ। ਮੈਂ ਕਿਹਾ ਕਿਸੇ ਦਿਨ ਇਹ ਟ੍ਰਿਕ ਤੇਰੇ ਤੇ ਵੀ ਅਪਣਾ ਲਾਂਗੇ।
ਸਹੀ ਗੱਲ ਏ।
ਮੈਂ ਰਾਤੀ ਉਹਨੂੰ ਛੇੜਦੀ ਵੀ ਪਈ ਸੀ, ਮੈਂ ਕਿਹਾ ਮੈਂ ਇੰਸਟਾਗ੍ਰਾਮ ਤੇ ਤੇਰੀ ਇੱਕ ਚੀਜ਼ ਵੇਖੀ ਆ। ਮੈਂ ਕਹਿੰਦਾ ਵਿਖਾਓ ਕੀ?
ਅੱਛਾ।
ਮੈਂ ਕਿਹਾ ਮੈਨੂੰ ਨਹੀਂ ਖੋਲਣਾ ਆਉਂਦਾ ਐਡਾ ਇੰਸਟਾਗ੍ਰਾਮ, ਜ਼ਿਆਦਾ ਨਹੀਂ ਨਾ ਮੈਂ ਯੂਜ਼ ਕਰਦੀ। ਤੇ ਮੈਂ ਕਿਹਾ ਕੋਮਲ ਨੇ ਤੇਰੀ ਇੱਕ ਚੋਰੀ ਫੜੀ ਆ। ਮੈਂ ਕਿਹਾ ਸਵੇਰੇ ਆ ਲੈਣ ਦੇ ਕੋਮਲ ਨੂੰ, ਮੈਂ ਕਿਹਾ ਤੇਰੀ ਤਾਂ ਛਿੱਲ ਪਟੀਚੀ ਲੈ।
ਅੱਜ ਹੁਣ ਚੇਤਾ ਨਹੀਂ ਹੋਣਾ, ਨਹੀਂ ਤਾਂ ਉਹਨੇ ਸਵੇਰੇ ਆਉਂਦੇ ਹੀ ਦਿਵਾਲੇ ਹੋਣਾ ਸੀ।
ਤੇਰੇ ਦਿਵਾਲੇ ਹੋਣਾ ਸੀ, ਮੈਨੂੰ ਪੁੱਛਿਆ ਨਹੀਂ।
ਸਹੀ ਗੱਲ ਏ।
ਸਹੀ ਗੱਲ। ਤੇ ਹੁਣ ਆਪਾਂ ਇਹਦੇ ਚ ਕਰਦੇ ਆਂ ਛੋਟੇ ਜਿਹੇ। ਇਹ ਮੇਰਾ ਸ਼ੂਗਰ ਦਾ ਫਾਊਂਡੇਸ਼ਨ ਤੇ ਇਹ ਵੀ ਸ਼ੂਗਰ ਦੇ ਹੀ ਆ, ਕੱਜਲ, ਲਾਈਨਰ, ਮਸਕਾਰਾ।
ਹਾਂਜੀ।
ਤੇ ਇਹ ਸਵਿਸ ਬਿਊਟੀ ਦਾ ਮੇਰਾ ਜੈਲ ਲਾਈਨਰ ਤੇ ਇਹ ਲਿਪਸਟਿਕਾਂ ਪਾ ਲੈਂਦੇ ਆ ਤੇ ਇਹਨੂੰ ਮੈਂ ਐਜ਼ ਏ ਲਿਪਸਟਿਕ ਵੀ ਤੇ ਐਜ਼ ਏ ਆਈ ਸ਼ੈਡੋ ਵੀ ਯੂਜ਼ ਕਰ ਲੈਂਦੀ ਹਾਂ।
ਸ਼ੈਡੋ ਵੀ ਯੂਜ਼ ਕਰਦੀ ਹਾਂ।
ਤੇ ਇਹ ਬਲਸ਼ ਤੇ ਹਾਈਲਾਈਟਰ,
ਤੇ ਆ ਸਾਡੇ ਬ੍ਰਸ਼।
ਬਰਸ਼ਸ, ਬਸ ਇਹ ਨਿੱਕੀ ਜੀ, ਇਹਦੇ ਨਾਲ ਅਸੀਂ ਸਾਰਾ ਮੇਕਅਪ ਕਰ ਲੈਣਾ। ਓ ਮਾਈ ਗॉड, ਓ ਮਾਈ ਗॉड, ਓ ਮਾਈ ਗॉਡ, ਓ ਮਾਈ ਗॉਡ, ਮੇਰਾ ਦਿਲ ਨਾਲ ਹੀ ਟੁੱਟ ਜਾਣਾ ਸੀ।
ਸਹੀ ਗੱਲ ਏ। ਓਹੋ, ਨਜ਼ਰ ਲੱਗ ਗਈ। ਮੈਂ ਨਜ਼ਰ ਲੱਗ ਗਈ। ਸਹੀ ਗੱਲ, ਏਡਾ ਮਹਿੰਗਾ।
ਸਹੀ ਗੱਲ ਆ, ਇਹ ਟਿੱਡੂ ਜਿਹਾ ਹੀ 2200 ਦਾ ਐਡਾ ਕੁ।
ਸਹੀ ਗੱਲ ਏ।
ਬਾਕੀ ਚਲੋ ਜਿਹੜੇ ਖਲਾਰੇ ਪਾਏ ਹੁਣ ਉਹ ਸਾਂਭ ਲਈਏ।
ਸਹੀ ਗੱਲ ਏ।
ਇਹ ਪਾਕਟ ਨੂੰ ਖਾਲੀ ਕਰਨ ਦੇ ਚੱਕਰ 'ਚ।
ਹਾਂਜੀ। ਇਹ ਹੁਣ ਆਪਾਂ ਸਮੇਟ ਦਿੰਨੇ ਸਾਰਾ ਸਮਾਨ।
ਤੇ ਸਮੇਟ ਕੇ ਤੇ ਫਿਰ ਮਿਲਦੇ ਆ ਤੁਹਾਨੂੰ।
ਹਾਂਜੀ।
ਅੱਜ ਦੀ ਜਰਨੀ ਕਿੱਥੋਂ? ਇੱਕ ਮਿੰਟ। ਸਕੂਟਰੀ ਤੇ ਤੇ ਵਲੌਗ ਬਣਾਉਣ ਦਾ ਹੋਰ ਵੀ ਨਜ਼ਾਰਾ ਆਉਂਦਾ। ਤੇ ਵੇਖੋ ਗਾਇਸ, ਕਿਵੇਂ ਮੈਂ ਹੱਥ ਸਮਾਨ ਫੜਿਆ ਹੋਇਆ, ਐਕਸਪੀਰੀਅੰਸ ਕਰ ਰਹੀ ਹਾਂ ਮੈਂ ਹਰ ਇੱਕ ਚੀਜ਼ ਦਾ। ਅਸੀਂ ਆ ਗਏ ਹੁਣ ਸਰਦਾਰੀ ਦੇ ਨੇੜੇ।
ਸਾਰਾ ਰਸਤਾ ਖਾਲੀ ਤੇ ਫਰੰਟ ਸਾਈਡ ਵੀ। ਮੇਰਾ ਫੋਨ
52।
ਸਮਾਨ ਵੀ ਇਹਦੇ ਸਿਰ ਤੇ। ਤੇ ਹੁਣ ਆਪਣੀ ਗੱਡੀ ਤੇ ਰਸਤਾ ਬਿਲਕੁਲ ਖਾਲੀ ਖਾਲੀ। ਤੇ ਹੁਣ ਘਰੇ ਚੱਲ ਕੇ ਮਿਲਦੇ ਆ ਤੁਹਾਨੂੰ। YouTube family ਦੇਖੋ, ਇਹ ਮੈਂ ਸ਼ੋਪਿੰਗ ਕੀਤੀ ਆਪਣੇ ਵਾਸਤੇ। ਇਹ ਲਿਪਸਟਿਕ ਲਈ ਮੈਂ ਅੱਜ ਕਲਰ ਕੁਈਨ ਦੀ, ਤੇ ਇਹ ਟੌਪਸ ਛੋਟੇ ਛੋਟੇ, ਤੇ ਇਹ ਪੋਨੀ ਤੇ ਪਾਉਣ ਵਾਲੀਆਂ ਰਬੜਸ ਔਰ ਛੋਟੀਆਂ ਛੋਟੀਆਂ ਰਿੰਗਸ। ਦੱਸਿਓ ਕਿਵੇਂ ਦੀਆਂ ਲੱਗੀਆਂ? ਮੈਨੂੰ ਤਾਂ ਬੜੀਆਂ ਪਿਆਰੀਆਂ ਲੱਗੀਆਂ ਵਾਲੀਆਂ। ਤੇ ਬਾਕੀ ਮੈਂ ਤੁਹਾਨੂੰ ਦਿਖਾਉਣੀ ਆ ਇੱਕ ਹੋਰ ਚੀਜ਼, ਇੱਕ ਮਿੰਟ ਤੁਹਾਨੂੰ ਦਿਖਾਉਣੀ ਆ। ਟਨ ਟਨਾ ਟਨ ਟਨ ਟਨਾ ਟਨ। ਇਹ ਹੈ ਮੇਰੇ ਫੋਨ ਦਾ ਕਵਰ। ਓ ਮਾਈ ਗॉड, ਫੋਨ ਦਾ ਕਵਰ ਦੇਖੋ ਕਿੰਨਾ ਪਿਆਰਾ। ਕੱਲ ਨੂੰ ਮੈਂ ਨਵਾਂ ਕਵਰ ਪਾਉਂਗੀ ਆਪਣੇ ਫੋਨ ਤੇ। ਬੜਾ ਵਧੀਆ ਲੱਗਾ ਮੈਨੂੰ ਇਹ ਵਾਲਾ, ਮੇਰੀ ਵਾਚ ਨਾਲ ਬਿਲਕੁਲ ਮੈਚ ਕਰ ਗਿਆ। ਇਹ ਮੇਰੇ ਬ੍ਰਦਰ ਨੇ ਮੈਨੂੰ ਗਿਫਟ ਕੀਤੀ ਸੀਗੀ ਵਾਚ, ਤੇ ਦੇਖੋ ਬਿਲਕੁਲ ਮੈਚ ਕਰ ਗਿਆ। ਕੱਲ ਨੂੰ ਆਪਾਂ ਇਹਨਾਂ ਦੀ ਮੈਚਿੰਗ ਮੈਚਿੰਗ ਬਣਾਵਾਂਗੇ। ਤੇ ਇਹ ਦੇਖੋ, ਜੱਗੇ ਨੇ ਪਰਫਿਊਮ ਮੰਗਾਇਆ। ਬਹੁਤ ਖਰਚਾ ਕਰਤਾ ਹੈ ਬੇਬੀ। ਬੈਲਾ ਵੀਟਾ, ਬੈਲਾ ਵੀਟਾ, ਬੈਲਾ ਵੀਟਾ ਹੀ ਹੋਈ ਪਈ ਸਾਡੇ ਘਰੇ। ਤੇ ਉੱਧਰ ਦੇਖੋ ਗਾਇਸ, ਕੱਪੜੇ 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 ਸਾਰੇ ਮੈਂ ਤਹਿ ਲਾ ਲਾ ਕੇ ਰੱਖੇ ਆ ਤੇ ਇਹਨਾਂ ਨੂੰ ਪੈਕਿੰਗ ਕਰਨੀ ਆ। ਇੱਕ ਟੇਚੀ ਪੈਕ ਕਰਤਾ ਤੇ ਇੱਕ ਕਰਨਾ ਹੈ। ਇਸ ਤਰ੍ਹਾਂ ਤਿਆਰੀ ਹੋ ਰਹੀ ਜਿਵੇਂ ਅਸੀਂ ਵਿਆਹ ਤੇ ਚੱਲੇ ਹੋਈਏ, ਹਨਾ? ਵਿਆਹ ਤੋਂ ਘੱਟ ਤਾਂ ਨਹੀਂ। ਸਾਰੇ ਅਮਰੂਦ ਤੁਸੀਂ ਖਾ ਜਾਣੇ ਆ, ਮੇਰੇ ਲਈ ਵੀ ਛੱਡ ਦਿਓ ਕੁਛ।
ਖਾਓ ਬਈ।
ਮੈਂ ਸਪੈਸ਼ਲੀ ਆਪਦੇ ਲਈ ਲਿਆਈ। ਤੇ ਇੱਕ ਤੁਹਾਨੂੰ ਰੋਂਦੂ ਬੱਚਾ ਵਿਖਾਉਂਦੀ ਆ, ਮੇਰੇ ਨਾਲ ਲੜ ਕੇ ਹਟਿਆ ਵੇ, ਹੁਣੇ ਲੜ ਕੇ ਹਟਿਆ ਮੇਰੇ ਨਾਲ, ਰੋਂਦਾ ਪਿਆ ਸੀ, ਹੁਣ ਚੁੱਪ ਕਰ ਗਿਆ। ਗਾਇਜ਼ ਵੀਡੀਓ ਚੈੱਕ ਕਰੋ, ਮੇਰਾ ਫੋਨ ਤੋੜ ਰਿਹਾ ਗਾਇਜ਼, ਲਾਈਵ ਦੇਖੋ, ਵੇਖੋ ਮੇਰੇ ਨਾਲ ਲੜਾਈ ਕਰਦਾ ਪਿਆ।
ਚੈਨਲ ਡਿਲੀਟ ਕਰ ਦੇਣਾ ਜਲਦੀ।
ਚੈਨਲ ਡਿਲੀਟ ਕਰ ਦੇਣਾ ਨਾ, ਇਦਾਂ ਕਿੱਦਾਂ?
ਮੇਰੇ ਫੋਨ ਤੇ ਜੀਮੇਲ ਚੱਲਦੀ ਤੁਹਾਡੀ।
ਹਾਂ, ਤੇ ਮੈਂ ਰਣਜੀਤ ਦੇ ਫੋਨ ਤੇ ਵੀ ਚੱਲਦੀ ਆ।
ਮੈਂ ਡਿਲੀਟ ਕਰਤੀ ਤੇ ਉਹਨਾਂ ਦੇ ਵੀ ਡਿਲੀਟ ਹੋ ਜਾਣੇ।
ਨਹੀਂ ਜੀ, ਐਵੇਂ ਕਿਵੇਂ ਟੁੱਟਾ ਜਿਹਾ ਫੋਨ ਨਾ ਭੰਨਿਆ ਜਾਊਗਾ ਮੇਰੇ ਤੋਂ?
ਲੈਪਟਾਪ ਵੀ ਭੰਨੋਗੇ, ਜੱਗੇ ਦਾ ਫੋਨ ਵੀ ਭੰਨੋਗੇ, ਡੈਡੀ ਦਾ ਫੋਨ ਵੀ ਭੰਨੋਗੇ।
ਹਾਂ, ਤੈਨੂੰ ਕੱਲੇ ਨੂੰ ਹੀ ਭੰਨੂਗੀ। ਆਵੇ ਵਾਈਪਰ ਪਿਆ ਹੈ, ਤੈਨੂੰ ਹੀ ਭੰਨ ਦੂੰਗੀ। ਤੈਨੂੰ ਭੰਨਣਾ ਸੌਖਾ ਹੈ ਕਿ ਇੰਨੀਆਂ ਚੀਜ਼ਾਂ ਭੰਨਣੀਆਂ? ਲੱਖਾਂ ਰੁਪਈਏ ਖਰਾਬ ਕਰਨ ਦੀ ਬਜਾਏ ਮੈਂ ਤੈਨੂੰ ਭੰਨੂਗੀ। ਖੋਟਾ ਸਿੱਕਾ ਜਿਹੜਾ ਕਿਸੇ ਦਾ ਕੰਮ ਦਾ ਨਹੀਂ, ਸਾਰੀ ਦਿਹਾੜੀ ਵਿਹਲਾ ਰਹਿੰਦਾ, ਬਸ ਖਾਣ ਦੇ ਟਾਈਮ ਵੀ ਨਹੀਂ ਆਉਂਦਾ। ਕੋਈ ਬੱਚਾ ਹੁੰਦਾ ਏਡਾ ਨਿਕੰਮਾ ਹੁੰਦਾ ਵੀ ਇੱਕ ਕੰਮ ਨਹੀਂ ਕਰਦਾ, ਖਾਣ ਦੇ ਟਾਈਮ ਤੇ ਆ ਜਾਂਦਾ। ਇਹ ਸਾਡਾ ਬੱਚਾ ਖਾਣ ਦੇ ਟਾਈਮ ਤੇ ਵੀ ਨਹੀਂ ਆਉਂਦਾ। ਇਹ ਕਲੂਆ, ਇਹ ਹੈ ਕਲੂਆ।
ਝਾੜ ਝੁੱਟ ਮੰਮਾ ਨਹੀਂ ਵਿਹਲੇ ਰਹਿਣਾ ਤੇ ਆਪ ਬਾਕੀਆਂ ਨੂੰ ਕਹਿਣਾ ਵੀ ਬਾਕੀ ਵਿਹਲੇ ਰਹਿੰਦੇ।
ਇਹ ਹੈ ਦੇਖੋ ਕਲੂਆ, ਕਲੂਆ, इसको कलुआ बोलते हैं। बहुत सड़ता है, मैं इसको जलाती हूँ ऐसे ही। ਬਾਕੀ YouTube family, ਇਹ ਨੋਕ ਝੋਕ ਤਾਂ ਸਾਡੀ ਚੱਲਦੀ ਰਹਿਣੀ ਆ ਤੇ ਹੁਣ ਆਪਾਂ ਇੱਥੇ ਕਰਦੇ ਵਲੌਗ the and. ਬਾਕੀ ਕੁਝ ਪੈਕਿੰਗ ਹੋ ਗਈ ਆ ਤੇ ਮੇਰੇ ਸੂਟ ਜਿਹੜੇ ਥੋੜੇ ਜਿਹੇ ਸੀਪ ਕੇ ਨਹੀਂ ਆਏ, ਉਹ ਸੁਬਾਹ ਕਰੂੰਗੀ ਕੁਛ ਤੇ ਫਿਰ ਅਸੀਂ ਤੁਹਾਨੂੰ ਦਿਖਾਵਾਂਗੇ ਅਸੀਂ ਜਾ ਰਹੇ ਹਾਂ ਕਿੱਥੇ ਤੇ ਉੱਥੋਂ ਦਾ ਮਾਹੌਲ, ਉੱਥੋਂ ਦਾ ਸਾਰਾ ਕੁਛ। ਮੈਂ ਹੁਣ ਆਪਣੇ ਕੱਪੜੇ ਜਿਹੜੇ ਕੁਛ ਕੁ ਪ੍ਰੈਸ ਕਰ ਲਏ ਆ ਤੇ ਪ੍ਰੈਸ ਕਰ ਰਹੀ ਸੀ, ਲਾਈਟ ਚਲੀ ਗਈ ਤੇ ਵਿੱਚੇ ਕੰਮ ਰਹਿ ਗਿਆ। ਬਾਕੀ ਸਵੇਰੇ ਕੰਮ ਨਿਬੇੜਾਂਗੇ ਤੇ ਤਿਆਰੀ ਵੀ ਕਰਨੀ ਆ, ਜਾਣਾ ਵੀ ਆ, ਪੈਕਿੰਗ ਜਿਹੜੀ ਮੇਰੀ ਰਹਿ ਗਈ ਆ। ਔਰ ਬਾਕੀ ਦੀ ਅਪਡੇਟ ਜਿਹੜੀ ਆ ਉਹ ਆਪਾਂ ਕੱਲ ਦੇਵਾਂਗੇ। ਅੱਜ ਫਿਲਹਾਲ ਇੰਨਾ ਹੀ। ਅੱਜ ਜੋ ਜੋ ਕੀਤਾ, ਅੱਜ ਪਹਿਲਾਂ ਤਾਂ ਇਹਨਾਂ ਦੇ ਪਾਪਾ ਲੇਟ ਹੋ ਗਏ ਕਿਉਂਕਿ ਤਰਨ ਤਾਰਨ ਗਿਆ ਸੀ, ਉੱਥੇ ਕਾਫੀ ਟਾਈਮ ਲੱਗ ਗਿਆ, ਟਰੈਕਟਰ ਤੇ ਆਉਣਾ ਸੀ ਜਿਵੇਂ ਲੈ ਕੇ, ਤੇ ਇਸ ਕਰਕੇ ਫਿਰ ਜਗਸੀਰ ਘਰੇ ਪਹਿਲਾਂ ਆ ਗਿਆ ਸੀ। ਫਿਰ ਮੈਂ ਤੇ ਜਗਸੀਰ ਮੱਲਾਂ ਵਾਲੇ ਗਏ ਤੇ ਜਿਹੜਾ ਥੋੜਾ ਬਲਾ ਸਮਾਨ ਲੈਣਾ ਸੀ ਅਸੀਂ ਉਹ ਲਿਆ। ਤੇ ਬਾਕੀ ਜਿਵੇਂ ਕਿ ਉਹ ਥੋੜਾ ਸਕੂਟੀ ਤੇ ਰਿਕਾਰਡਿੰਗ ਕਰ ਰਹੀ ਸੀ, ਮੈਂ ਨਾਲ ਬੋਲ ਵੀ ਰਹੀ ਸੀ, ਪਰ ਹਵਾ ਜ਼ਿਆਦਾ ਹੋਣ ਕਰਕੇ ਮੇਰੀ ਥੋੜੀ ਜਿਹੀ ਵੋਲੀਅਮ ਜਿਹੜੀ ਆ ਨਹੀਂ ਉੱਥੇ ਆ ਰਹੀ। ਬਟ ਉੱਥੇ ਮੈਂ ਤੁਹਾਨੂੰ ਇਹੀ ਦੱਸ ਰਹੀ ਸੀ ਕਿ ਅਸੀਂ ਇਹ ਸਮਾਨ ਜਿਹੜਾ ਲੈ ਕੇ ਆਏ ਆ ਇਸ ਤਰ੍ਹਾਂ ਜਿਵੇਂ ਦਿਖਾ ਰਹੀ ਸੀ। ਬਾਕੀ ਚਲੋ ਹੁਣ ਇੱਥੇ ਕਰਦੇ ਹਾਂ ਵਲੌਗ the and. Vlog ਵਧੀਆ ਲੱਗੇ ਤਾਂ ਲਾਈਕ ਕਰਨਾ, ਉਸ ਤੋਂ ਵਧੀਆ ਲੱਗੇ ਤਾਂ ਕਮੈਂਟ ਵੀ ਜ਼ਰੂਰ ਕਰਨਾ ਤੇ ਆਪਣੇ ਪਿਆਰੇ ਪਿਆਰੇ ਹੱਥਾਂ ਨਾਲ ਸ਼ੇਅਰ ਦਾ ਬਟਨ ਦਬਾ ਦਿਓ ਔਰ ਚੈਨਲ ਨੂੰ ਜਲਦੀ ਤੋਂ ਜਲਦੀ ਸਬਸਕ੍ਰਾਈਬ ਕਰ ਲਓ। ਜਿਹੜੇ ਵੀ ਕਿਸੇ ਭੈਣ ਭਰਾ ਨੇ ਸਬਸਕ੍ਰਾਈਬ ਨਹੀਂ ਕੀਤਾ, ਬੈਲ ਆਈਕਨ ਦਬਾ ਲਓ ਤਾਂ ਜੋ ਵੀਡੀਓ ਦੇ ਨੋਟੀਫਿਕੇਸ਼ਨ ਟਾਈਮ ਟੂ ਟਾਈਮ ਤੁਹਾਡੇ ਤੱਕ ਪਹੁੰਚਦੇ ਰਹਿਣ। ਤੇ ਆਪਣਾ ਪਿਆਰ ਇਸੇ ਤਰ੍ਹਾਂ ਹੀ ਬਣਾਈ ਰੱਖਣਾ। ਹੁਣ ਮਿਲਦੇ ਹਾਂ ਆਪਾਂ ਨੈਕਸਟ ਵਲੌਗ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ।
ਤੇ ਬਾਕੀ ਇੱਧਰ ਸਰਦਾਰ ਸਾਹਿਬ ਵੀ ਸੌਂ ਚੁੱਕੇ ਨੇ ਤੇ ਉੱਧਰ ਖੁਸ਼ ਵੀ ਖਲਾਰਿਆਂ ਦੇ ਵਿੱਚ ਪਿਆ ਹੋਇਆ ਹੈ। ਉੱਥੇ ਮੈਂ ਵਿੱਚ ਹੀ ਛੱਡ ਆਈ ਕੰਮ ਸਾਰਾ। ਇਹ ਹੁਣ ਫੋਨ ਵੇਂਦਾ ਵੇਂਦਾ ਸੌਂਗਾ। ਇੱਥੇ ਆ ਜਾ ਖੁਸ਼, ਸੌਂ ਜਾ ਹੁਣ, ਬੰਦ ਕਰ ਦੇ। ਤੇ ਹੁਣ ਚਲੋ, ਬਾਏ ਬਾਏ YouTube family.